ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਮੈਰੀਟੋਰੀਅਸ ਦੀ ਕਾਉਂਸਲਿੰਗ ਨੌ ਪੰਜ ਚੌਵੀ ਨੂੰ ਪਹਿਲਾ ਦਿਨ, ਪਹਿਲੇ ਦਿਨ ਕਿਹੜੇ ਕਿਹੜੇ ਬੱਚੇ ਆਉਣ, ਅੱਜ ਆਪਾਂ ਇਹ ਗੱਲ ਕਰਾਂਗੇ। ਸਾਰਾ ਪੱਤਰ ਪਹਿਲਾਂ ਵੀ ਤੁਹਾਡੇ ਰੂਬਰੂ ਕੀਤੀ ਹੋਇਆ ਮੈਂ, ਤਾਂ ਕਿ ਕੋਈ ਬੱਚਾ ਗਲਤ ਨਾ ਜੇ, ਭਕਾਈ ਨਾ ਹੋਵੇ। ਲੜੀ ਨੰਬਰ ਦੇ ਅਨੁਸਾਰ ਆਉਣਾ ਬੇਟਾ ਤੁਸੀਂ, ਆਪਾਂ ਮੋਟੀ ਗੱਲ ਹੀ ਕਰਨੀ ਆ ਬਸ ਥੋੜ੍ਹੇ ਸਮੇਂ ਦੀ। ਸਾਰੀ ਸੁਣਿਓ ਅੰਤ ਤੱਕ। ਜੇ ਚੈਨਲ ਨਹੀਂ ਜੁੜੇ ਤਾਂ ਚੈਨਲ ਨਾਲ ਜ਼ਰੂਰ ਜੁੜੋ, ਸਬਸਕ੍ਰਾਈਬ ਕਰੋ ਕਿ ਹਰ ਤਰ੍ਹਾਂ ਦੀ ਜਾਣਕਾਰੀ ਮੈਂ ਤੁਹਾਡੇ ਕੋਲ ਪਹੁੰਚਾਉਂਦਾ ਰਹਾਂ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਲਾਈਕ ਕਮੈਂਟ ਕਰਨਾ ਨਾ ਭੁੱਲੋ, ਅੱਗੇ ਸ਼ੇਅਰ ਕਰਨਾ ਨਾ ਭੁੱਲੋ। ਵਿਦਿਆਰਥੀਆਂ ਦਾ ਭਲਾ ਗਾ, ਸਾਰਿਆਂ ਨੂੰ ਚੰਗ ਗੱਲ ਪਤਾ ਲੱਗੇ, ਸਭ ਕੋਲੇ ਗੱਲ ਪਹੁੰਚੇ। ਵਿਦਿਆਰਥੀਆਂ ਲਈ ਹਦਾਇਤਾਂ, ਅਠਾਈ ਸੌ ਪਝੱਤਰ ਤੇ ਲੜਕੀਆਂ ਤੇ ਸਤਾਰਾਂ ਸੌ ਪੱਚੀ ਲੜਕਿਆਂ ਦੀਆਂ ਨੇ ਛਿਆਲੀ ਸੌ ਸੀਟਾਂ ਜੀ। ਇਹ ਸਾਰੀ ਗੱਲਬਾਤ ਕੀਤੀ ਗਈ ਹੈ। ਨੌ ਪੰਜ ਚੌਵੀ ਤੋਂ ਸਮਾਂ ਸਵੇਰੇ ਅੱਠ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਜਿਹੜੀ ਤੁਹਾਡੀ ਕਾਉਂਸਲਿੰਗ ਚੱਲਣੀ ਆ ਵੱਖ-ਵੱਖ ਜ਼ਿਲ੍ਹਿਆਂ ਵਿੱਚ, ਸਾਰਿਆਂ 'ਚ ਲਿਸਟ ਨਾਲ ਨੱਥੀ ਹੈ। ਮੈਂ ਵੀਡੀਓ ਵੀ ਪਾਤੀ ਇੱਕ ਜ਼ਿਲ੍ਹਿਆਂ ਦੀ ਕਿੱਥੇ ਕਿੱਥੇ ਹੋਊਗੀ। ਜਿਹੜੇ ਜ਼ਿਲ੍ਹੇ ਵਿੱਚ ਤੁਹਾਡਾ ਪਿੰਡ ਜਿਹੜੇ ਜ਼ਿਲ੍ਹੇ 'ਚ ਪੈਂਦਾ, ਤੁਹਾਨੂੰ ਜਿਹੜਾ ਸਟੇਸ਼ਨ ਨੇੜੇ ਪੈਂਦਾ, ਉੱਥੇ ਜਾ ਕੇ ਕਾਉਂਸਲਿੰਗ ਕਰਾ ਲਓ। ਜ਼ਰੂਰੀ ਨਹੀਂ, ਸਪਸ਼ਟ ਕਰ ਦੇਵਾਂ, ਕਈ ਬੱਚਿਆਂ ਨੂੰ ਇਹ ਹੋਊਗਾ, ਮਾਪਿਆਂ ਨੂੰ ਹੁੰਦਾ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਹੀ ਜਾਈਏ ਤਾਂ ਕਰਕੇ ਸਾਨੂੰ ਮੈਰੀਟੋਰੀਅਸ ਸਕੂਲ ਮਿਲੂਗਾ। ਇਹ ਨਹੀਂ ਹੁੰਦਾ ਜੀ, ਇਹ ਤੁਹਾਨੂੰ ਮੈਰਿਟ ਆਧਾਰ 'ਤੇ ਮਿਲਣਾ। ਤੇਈ ਜ਼ਿਲ੍ਹਿਆਂ ਦੇ ਵਿੱਚ ਸਕਰੀਨਾਂ ਚੱਲਣਗੀਆਂ ਸਾਰਿਆਂ ਦੇ ਵਿੱਚ, ਉੱਥੇ ਤੁਸੀਂ ਔਨਲਾਈਨ ਬੈਠੇ ਦੇਖੋਗੇ ਬੱਚੇ ਦੇ ਮੈਰਿਟ ਆਧਾਰ 'ਤੇ ਜਿਹੜਾ ਦਾਖਲਾ ਹੋਣਾਗਾ। ਦਸ ਮੈਰੀਟੋਰੀਅਸ ਆ, ਦਸ ਜ਼ਿਲ੍ਹਿਆਂ ਦੇ ਵਿੱਚ ਹੀ ਨੇਗੇ। ਦੇਖੋ ਹਨਾ, ਬਠਿੰਡੇ ਵਾਲੇ ਬਠਿੰਡੇ ਜਾਣਗੇ, ਅੰਮ੍ਰਿਤਸਰ ਵਾਲੇ ਅੰਮ੍ਰਿਤਸਰ, ਜਲੰਧਰ ਵਾਲੇ ਜਲੰਧਰ 'ਚ, ਫਰੀਦਕੋਟ ਵਾਲੇ ਫਰੀਦਕੋਟ 'ਚ, ਲੁਧਿਆਣੇ ਵਾਲੇ ਲੁਧਿਆਣੇ 'ਚ, ਗੁਰਦਾਸਪੁਰ ਵਾਲੇ ਗੁਰਦਾਸਪੁਰ 'ਚ, ਸੰਗਰੂਰ ਵਾਲੇ ਸੰਗਰੂਰ 'ਚ, ਇਸ ਤਰ੍ਹਾਂ ਦੇ ਨਾਲ ਪਟਿਆਲੇ ਵਾਲੇ ਪਟਿਆਲੇ 'ਚ, ਤਲਵਾੜੇ ਵਾਲੇ ਤਲਵਾੜੇ 'ਚ। ਤਾਂ ਬਾਕੀ ਜਿਹੜੇ ਜ਼ਿਲ੍ਹੇ ਜਿਨ੍ਹਾਂ ਵਿੱਚ ਹੈ ਹੀ ਨਹੀਂ ਗਾ, ਜਿਵੇਂ ਮੰਨ ਲਓ ਫਤਿਹਗੜ੍ਹ ਸਾਹਿਬ ਆ ਗਿਆ, ਮੁਕਤਸਰ ਸਾਹਿਬ ਆ ਗਿਆ, ਮਾਨਸਾ ਆ ਗਿਆ, ਫਾਜ਼ਿਲਕਾ ਆ ਗਿਆ, ਉਹ ਜਿੱਥੇ ਵੀ ਜਿਹੜੀ ਸੂਚੀ ਤੁਹਾਨੂੰ ਪਾਈ ਹੋਈ ਆਪਾਂ ਇਹਦੇ ਵੈਸੇ ਵੀ ਸੂਚੀ ਜਿਹੜੀ ਗਰੁੱਪਾਂ 'ਚ ਆ ਰਹੀ ਆ, ਆਪਣੇ ਚੈਨਲ 'ਤੇ ਵੀ ਪਾਈ ਹੋਈ ਆ, ਇੱਥੇ ਤੁਸੀਂ ਦੇਖ ਲਿਓ, ਉਸ ਸੰਬੰਧਿਤ ਜ਼ਿਲ੍ਹੇ 'ਚ ਹੀ ਜਾਇਓ, ਐਵੇਂ ਨਾ ਜਿਹੜਾ ਐਡੀ ਦੂਰ ਤੁਸੀਂ ਭੱਜਿਓ, ਠੀਕ ਹੈ ਵੀ। ਉੱਥੋਂ ਜਿਹੜੀ ਤੁਹਾਡੀ ਸੀਟ ਕਨਫਰਮ ਹੋ ਜਾਣੀ ਆ, ਇਹ ਕੋਈ ਚੱਕਰ ਨਹੀਂ ਹੈਗਾ। ਮਿਤੀ ਨੌ ਪੰਜ ਚੌਵੀ ਨੂੰ ਜਿਹੜੇ ਸਿਰਫ ਆਪਾਂ ਇਹਦੀ ਗੱਲ ਕਰਾਂਗੇ, ਨੌ ਪੰਜ ਚੌਵੀ ਵਾਲੇ ਦਿਨ ਵੀਰਵਾਰ, ਲੜੀ ਨੰਬਰ ਇੱਕ ਤੋਂ ਅੱਠ ਸੌ ਤੱਕ, ਇਹ ਸਾਰੀ ਲਿਸਟ ਮੈਂ ਚੈਨਲ 'ਤੇ ਹੀ ਪਾਈ ਹੋਈ ਆ। ਲੜੀ ਨੰਬਰ ਇੱਕ ਤੋਂ ਅੱਠ ਸੌ ਤੱਕ, ਇਹ ਤੁਹਾਨੂੰ ਉਹ ਵੀ ਮਿਲ ਜੂ, ਵੈਸੇ ਗਰੁੱਪਾਂ 'ਚ ਬਹੁਤ ਤੁਰੀ ਫਿਰਦੀ ਆ ਲਿਸਟ ਇਹ। ਇੱਕ ਤੋਂ ਲੈ ਕੇ ਅੱਠ ਸੌ ਤੱਕ ਵਾਲੀਆਂ ਆਉਣਗੀਆਂ ਲੜਕੀਆਂ, ਤੇ ਲੜੀ ਲੜਕਿਆਂ ਲਈ ਜਿਹੜਾ ਕਾਉਂਸਲਿੰਗ ਸ਼ਡਿਊਲ ਹੈਗਾ ਲੜੀ ਨੰਬਰ ਇੱਕ ਤੋਂ ਲੈ ਕੇ ਛੇ ਸੌ ਤੱਕ। ਦੁਬਾਰਾ ਫੇਰ ਦੁਹਰਾ ਦਿਆਂ, ਜਿਹੜੀਆਂ ਨੌ ਪੰਜ ਚੌਵੀ ਵੀਰਵਾਰ ਨੂੰ ਹੋ ਰਹੀ ਹੈ ਕਾਉਂਸਲਿੰਗ, ਲੜੀ ਨੰਬਰ ਇੱਕ ਤੋਂ ਲੈ ਕੇ ਅੱਠ ਸੌ ਤੱਕ ਲੜਕੀਆਂ ਦੀ, ਤੇ ਲੜਕਿਆਂ ਦੀ ਹੋ ਰਹੀ ਹੈਗੀ ਇੱਕ ਤੋਂ ਲੈ ਕੇ ਛੇ ਸੌ ਤੱਕ। ਸਿਰਫ ਇਹੀ ਬੱਚੇ ਆਉਣ ਜੀ। ਦਸ ਤਰੀਕ ਦਾ ਛੁੱਟੀ ਹੈਗੀ ਆ, ਗਿਆਰਾਂ ਨੂੰ ਕਾਉਂਸਲਿੰਗ ਫੇਰ ਆ ਗਈ। ਇਹਨੂੰ ਆਪਾਂ ਧਿਆਨ ਦੇ ਵਿੱਚ ਰੱਖੀਏ ਕਿ ਕਾਉਂਸਲਿੰਗ ਦੇ ਵਿੱਚ ਬੁਲਾਏ ਜਾਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਉਮੀਦਵਾਰਾਂ ਦਾ ਮੈਰੀਟੋਰੀਅਸ ਸਕੂਲਾਂ ਵਿੱਚ ਜਿਹੜਾ ਦਾਖਲਾ ਸੁਨਿਸ਼ਚਿਤ ਹੋ ਗਿਆ। ਦਾਖਲਾ ਐਲੀਜੀਬਲ ਉਮੀਦਵਾਰਾਂ ਵਿੱਚੋਂ ਕੇਵਲ ਦਾਖਲਾ ਪ੍ਰਵੇਸ਼ ਪ੍ਰੀਖਿਆ ਦੀ ਮੈਰਿਟ ਆਧਾਰ 'ਤੇ ਉੱਚ ਮੈਰਿਟ ਵਾਲੇ ਉਮੀਦਵਾਰਾਂ ਦੀ ਕੀਤਾ ਜਾਊਗਾ। ਤੁਹਾਡੇ ਕਾਗਜ਼ ਪੱਤਰ ਚੈੱਕ ਹੋਣਗੇ ਸਾਰੇ ਵੀ ਦਸਵੀਂ ਦੇ ਵਿੱਚੋਂ ਭਾਈ ਨੰਬਰ ਬਣਦੇ ਆ। ਐਸ ਸੀ ਐਸ ਟੀ ਨੂੰ ਛੱਡ ਕੇ ਉਹਨਾਂ ਨੂੰ ਚਾਹੀਦਾ ਪੈਂਹਠ ਫੀਸਦੀ, ਤੁਹਾਡਾ ਸਰਟੀਫਿਕੇਟ 'ਤੇ ਕੋਈ ਨੰਬਰ ਤਾਂ ਨਹੀਂ ਘਟਦਾ, ਫਿਰ ਬਾਹਰ ਕਰ ਦਿੱਤੇ ਜਾਓਗੇ।
ਤੇ ਜੇ ਤੁਹਾਡੇ ਦਸਵੀਂ ਦੇ ਵਿੱਚੋਂ ਜਿਹੜਾ ਹੈਗਾ ਅਦਰ ਕੈਟਾਗਰੀਆਂ ਨੇ ਸਾਰੀਆਂ, ਜਨਰਲ ਆ ਚਾਹੇ, ਸੱਤਰ ਫੀਸਦੀ ਨੰਬਰ ਹੈਗੇ ਆ, ਜੇ ਨਹੀਂ ਹੈਗੇ ਤਾਂ ਭਾਈ ਬਾਹਰ ਕਰ ਦਿੱਤੇ ਜਾਓਗੇ। ਇਹ ਸਾਰੀਆਂ ਸ਼ਰਤਾਂ ਦੇਖੀਆਂ ਜਾਣਗੀਆਂ, ਤੁਹਾਡਾ ਜਿਹੜਾ ਕਾਉਂਸਲਿੰਗ ਦਾ ਰਿਜ਼ਲਟ ਦੇਖਿਆ ਜਾਊਗਾ। ਡਾਕੂਮੈਂਟਾਂ ਦੀ ਵੀਡੀਓ ਅਲੱਗ ਬਣਾਤੀ ਤੁਹਾਡੀ ਸੇਵਾ ਦੇ ਵਿੱਚ, ਉਹ ਦੇਖ ਲਿਓ ਉੱਥੋਂ ਜਾ ਕੇ, ਠੀਕ ਹੈ ਜੀ, ਤਾਂ ਕਿ ਘਰੇ ਬੈਠੇ ਨੂੰ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਜੇ। ਤਾਂ ਜਿਹੜਾ ਇਹ ਮੈਂ ਜਿਹੜੀ ਸਾਰੀ ਗੱਲ ਦੁਹਰਾਤੀ, ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ ਜੀ। ਗੈਰ ਹਾਜ਼ਰ ਨਹੀਂ ਆਉਣਾ, ਦੇਰੀ ਨਾਲ ਨਹੀਂ ਆਉਣਾ, ਫੇਰ ਨਾ ਕਹੋ ਸਾਡੀ ਸੀਟ ਲੰਘ ਗਈ। ਆਨਲਾਈਨ ਪ੍ਰੋਸੈਸ ਹੁੰਦਾ ਇਹ, ਇਹ ਐਂ ਚੱਲਦਾ ਰਹਿੰਦਾ ਗਾ ਆਨਲਾਈਨ। ਜਿਹੜਾ ਬੱਚਾ ਜਿਵੇਂ ਜਿਵੇਂ ਪਹਿਲਾਂ ਆਈ ਗਿਆ, ਆਪਣੇ ਰੈਂਕ ਦੇ ਮੁਤਾਬਕ ਉਵੇਂ ਸੀਟ ਮਿਲੂਗੀ। ਪਹਿਲਾਂ ਰੈਂਕ ਵਾਲੇ ਬੱਚੇ ਲੇਟ ਹੋ ਜਾਂਦੇ ਆ, ਫਿਰ ਟਾਈਮ ਲੰਘ ਜਾਂਦਾ ਉਹਨਾਂ ਦਾ। ਇਸ ਸਥਿਤੀ ਨੂੰ ਧਿਆਨ ਨੂੰ ਰੱਖਿਓ। ਆਹ ਸਾਰੀ ਗੱਲ ਇਹਦੇ ਵਿੱਚ ਲਿਖੀ ਹੋਈ ਹੈਗੀ। ਤੇ ਦਾਖਲਾ ਪ੍ਰਵੇਸ਼ ਵਿੱਚ ਤੁਹਾਡਾ ਜਿਹੜਾ ਮੈਂ ਦਾਖਲਾ ਹੋਣਾਗਾ, ਉਹ ਮੈਰਿਟ ਲਿਸਟ ਦੇ ਆਧਾਰ 'ਤੇ ਕੀਤਾ ਜਾਊਗਾ। ਬਹੁਤ ਬਹੁਤ ਸ਼ੁਕਰੀਆ ਜੀ। ਸਾਰੇ ਬੱਚਿਆਂ ਤੱਕ ਜਾਣਕਾਰੀ ਪਹੁੰਚਾਈਏ ਤਾਂ ਕਿ ਬੱਚੇ ਜਿਹੜੇ ਕਿਸੇ ਤਰ੍ਹਾਂ ਪਰੇਸ਼ਾਨ ਨਾ ਹੋਣ ਕਿਸੇ ਵੀ ਗੱਲੋਂ, ਉਹਨਾਂ ਨੂੰ ਐਨ ਵਧੀਆ ਜਾਣਕਾਰੀ ਜਿਹੜੀ ਪਹੁੰਚੇ, ਕਿਉਂਕਿ ਬੱਚੇ ਸਭ ਦੇ ਪਿਆਰੇ ਹੁੰਦੇ ਆ, ਉਹਨਾਂ ਤੱਕ ਜਾਣਕਾਰੀ ਪਹੁੰਚਣੀ ਆਪਣਾ ਧਰਮ ਆ, ਪਹੁੰਚਾਈਏ ਆਪਾਂ, ਠੀਕ ਹੈ। ਤੇ ਇਸ ਤੁਹਾਡੀ ਸੇਵਾ ਦੇ ਵਿੱਚ ਮੈਂ ਹਰਦਮ ਬਣਿਆ ਰਹਿਣਾ ਗਾ। ਸੇ ਅੱਗੇ ਇਹਨੂੰ ਆਪਾਂ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਕੇ ਪਹੁੰਚਾਈਏ, ਹਰ ਬੱਚੇ ਤੱਕ ਪਹੁੰਚਾਈਏ, ਕਿਸੇ ਕਿਸਮ ਦਾ ਉਹਨੂੰ ਡਾਊਟ ਨਾ ਰਹੇ। ਬਹੁਤ ਸਾਰੇ ਬੱਚੇ ਦੇ ਮੈਨੂੰ ਫੋਨ ਆਏ, ਜਿਹੜਾ ਉਹ ਵੀ ਮੈਂ ਬਣਾਤਾ ਸਰਟੀਫਿਕੇਟਾਂ ਵਾਲੇ ਦੇ ਵੀ ਤੁਸੀਂ ਕਿਹੜਾ ਅਟੈਸਟਡ ਕਰਾ ਕੇ ਲਿਆਉਣਾ, ਕਿਹੜਾ ਨਹੀਂ, ਉਹ ਸਾਰਾ ਵੇਖ ਲਿਓ ਵੀਡੀਓ ਦੇ ਵਿੱਚ, ਜਿਹੜੀ ਡਿਸਕ੍ਰਿਪਸ਼ਨ ਦੇ ਵਿੱਚ ਸਾਰੇ ਪਏ ਨੇਗੇ ਉਹ, ਠੀਕ ਹੈ, ਚੈਨਲ 'ਤੇ ਪਈਆਂ ਨੇ ਸਾਰੀਆਂ। ਸ਼ੁਕਰੀਆ, ਮਿਹਰਬਾਨੀ, ਧੰਨ।